ਲੁਧਿਆਣਾ ਦੇ ਐਸਏਡੀ ਕਾਲਜ ਦੇ ਬਾਹਰ ਹੁੱਲੜਬਾਜ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਹੁੱਲੜਬਾਜ਼ੀ ਦੀ ਗੱਲ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਯੂਥ Congress ਦੇ ਵੱਲੋਂ ਆਪਣਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ। ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਅੱਠ ਦੇ ਘੇਰੇ ਦੇ ਵਿੱਚ ਪੈਂਦੇ ਐਸਏਡੀ ਕਾਲਜ ਦੇ ਬਾਹਰ ਹੁੱਲੜਬਾਜ਼ੀ ਦੀ ਘਟਨਾ ਸਾਹਮਣੇ ਆਈ ਹੈ, ਪਰ ਯੂਥ Congress ਦੇ ਆਗੂ ਅਤੇ ਥਾਣਾ ਡਿਵੀਜ਼ਨ ਨੰਬਰ ਅੱਠ ਦੇ ਇੰਚਾਰਜ ਦਾ ਕਹਿਣਾ ਹੈ ਕਿ ਉੱਥੇ ਕੋਈ ਹੁੱਲੜਬਾਜ਼ੀ ਨਹੀਂ ਹੋਈ ਹੈ। ਇੱਥੇ ਯੂਥ Congress ਦੇ ਵੱਲੋਂ ਆਪਣਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ ਅਤੇ ਇਸ ਨੂੰ ਲੈ ਕੇ ਨੌਜਵਾਨ ਇਕੱਠੇ ਹੋਏ ਸਨ।
ਪੀ ਲਾਲੀ ਮੇਰਾ ਨਾਮ, ਯੂਥ Congress ਪ੍ਰਧਾਨ ਜ਼ਿਲ੍ਹੇ ਦਾ।
ਸਰ, ਅੱਠ ਨੰਬਰ ਥਾਣੇ ਆਏ ਸੀ, ਕੀ ਮਸਲਾ?
ਸੋ ਅੱਜ ਅਸੀਂ ਅ, ਸਾਰੇ ਜਿੰਨੇ ਸਾਡੇ ਅ, ਯੂਥ Congress ਦੇ ਮੁੰਡੇ, ਐਨਐਸਯੂ ਦੇ ਜਿੰਨਾ ਯੂਥ, ਅਸੀਂ ਅੱਜ ਕਾਲਜ ਦਾ ਪ੍ਰਧਾਨ ਲਾਉਣ ਆਏ ਸੀਗੇ ਕਿ ਇਨ ਫਿਊਚਰ ਜਦੋਂ ਇਲੈਕਸ਼ਨ ਆਣੇ, ਉਹ ਮੁੰਡਾ ਅਸੀਂ ਇਲੈਕਟਡ ਪ੍ਰਧਾਨ ਵੀ ਬਣਾਵਾਂਗੇ। ਤੇ ਉਹਦੇ ਰਿਗਾਰਡਿੰਗ ਅਸੀਂ ਜਿਵੇਂ ਪੰਜਾਹ ਸੌ ਮੁੰਡੇ ਨੂੰ ਲੈ ਕੇ ਉਹਦੇ ਸਰੋਪਾ ਪਵਾ ਕੇ ਅਨਾਉਂਸ ਕਰਨਾ ਸੀ ਵੀ ਕੋਈ ਕਾਲਜ ਦੀਆਂ ਦਿੱਕਤ ਪਰੇਸ਼ਾਨੀਆਂ, ਕੁਛ ਵੀ ਕਾਲਜ ਪਰੇਸ਼ਾਨੀਆਂ ਆਉਂਦੀਆਂ ਤੇ ਉਹ ਮੁੰਡਾ ਸਾਡਾ ਕੰਮ ਕਰੂਗਾ ਟੀਮ ਪਾਰਟੀ ਲਈ।
ਤੇ ਸਰ, ਉੱਥੇ ਕਿਸ ਚੀਜ਼ ਨੂੰ ਲੈ ਕੇ ਵਿਵਾਦ ਹੋਇਆ ਸੀ?
ਕੁਝ ਨਹੀਂ ਵਿਵਾਦ, ਲੋਕਾਂ ਨੇ ਕੋਈ ਅ, ਗਲਤ ਇਨਫੋਰਮੇਸ਼ਨ ਦੇ ਕੇ ਵੀ ਅ, ਮੁੰਡਾ ਸੌ ਡੇਢ ਸੌ ਗਿਆ ਸੀ, ਮੁੰਡਾ ਉੱਥੇ ਜ਼ਿਆਦਾ ਹੋ ਗਿਆ। ਉਹਦੇ ਲਈ ਥਾਣੇ 'ਚ ਕਿਸੇ ਨੇ ਇਨਫੋਰਮੇਸ਼ਨ ਗਲਤ ਦਿੱਤੀ ਵੀ ਹੁੱਲੜਬਾਜ਼ੀ ਹੋ ਰਹੀ ਹੈ। ਉਹਦੇ ਰਿਗਾਰਡਿੰਗ ਸਾਡੇ ਐਸਪੀ ਸਾਹਿਬ ਸੀਗੇ ਤੇ ਐਸਐਚਓ ਸਾਹਿਬ, ਮੈਡਮ ਵੀ ਆਏ ਨੇ ਤੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਵੀ ਕੋਈ ਕਾਲਜ ਦੀ ਪ੍ਰਧਾਨਗੀ ਦਾ ਚੱਕਰ ਸੀ, ਕੋਈ ਇਹਦੇ 'ਚ ਰੋਲੇ ਰੱਪੇ ਲਾਇਆ ਨਹੀਂ ਸੀਗਾ।
ਤੇ ਸਰ, ਪ੍ਰਧਾਨ ਲਾ ਦਿੱਤਾ ਗਿਆ ਕਿ ਅਜੇ ਚੁਣਿਆ ਗਿਆ ਮੈਂਬਰ?
ਹਾਂਜੀ ਹਾਂਜੀ ਮੁੰਡਾ ਲਾਤਾ ਜੀ, ਮੁੰਡਾ ਲਾਤਾ ਜੀ।
ਹਾਂਜੀ, ਕਿ
ਤੇ ਜੋ ਕਮਿਊਨੀਕੇਸ਼ਨ ਗੈਪ ਸੀ, ਉਹ ਦੂਰ ਹੋ?
ਹਾਂਜੀ, ਉਹ ਦੂ- ਅ, ਉਹੀ ਉਹਦੇ ਕਰਕੇ ਆਏ ਸੀ, ਉਹਦੇ ਕਰਕੇ ਸਾਰੀ ਗੱਲ ਕਲੀਅਰ ਹੋ ਗਈ ਕਿ ਹੁੱਲੜਬਾਜ਼ੀ ਵਾਲਾ ਕੰਮ ਨਹੀਂ ਸੀ। ਬਹੁਤ ਪੀਸਫੁਲੀ ਅਸੀਂ ਆਪਣਾ ਪ੍ਰਧਾਨ ਲਾ ਕੇ, ਹਰ ਸਾਲ ਲਾਈਦਾ ਹੀ ਹੈ, ਤੇ ਪ੍ਰਧਾਨ ਲਾ ਕੇ ਅਸੀਂ ਚਲੇ ਜਾਣਾ ਜੀ ਬਸ, ਐਡੀ ਕੋਈ ਦਿੱਕਤ ਨਹੀਂ ਸੀ।
ਠੀਕ ਹੈ ਜੀ। ਕਿੰਨਾ ਕੁ ਲਗਭਗ ਯੂਥ ਦਾ ਰਸ਼ ਨਜ਼ਰ ਆਇਆ ਅੱਜ? ਲੋਕਾਂ 'ਚ ਕਿੰਨਾ ਕੁ ਜੋਸ਼ ਹੈ?
ਸੋ ਅਸੀਂ ਤਾਂ ਅ, ਜਿਵੇਂ ਕਾਲਜ ਦੇ ਯੂਥ ਨੂੰ ਤੇ ਸਟੂਡੈਂਟ ਨੂੰ ਕਿਹਾ ਸੀਗਾ ਤੇ ਉੱਥੇ ਅ, ਤਿੰਨ ਚਾਰ ਸੌ ਮੁੰਡਾ ਉੱਥੇ ਹੋ ਗਿਆ ਯੂਥ ਦਾ ਆਪਣੇ। ਇਹਦੇ ਕਰਕੇ ਸਹਿਮਤੀ ਨਾਲ ਪ੍ਰਧਾਨ ਲਾਇਆ, ਪਾਰਟੀ ਦਾ ਪ੍ਰਧਾਨ ਸੀਗਾ, ਕੋਈ ਹੁੱਲੜਬਾਜ਼ੀ ਵਾਲੀ ਕੋਈ ਗੱਲਬਾਤ ਨਹੀਂ ਸੀ, ਕੋਈ ਬਾਹਰੋਂ ਕੋਈ ਬੰਦੇ ਐਸੇ ਨਹੀਂ ਆਏ ਵੀ ਜਿਹੜੇ ਹੁੱਲੜਬਾਜ਼ੀ ਕਰਨ।
ਤੇ ਸਹਿਮਤੀ ਨਾਲ ਪ੍ਰਧਾਨ ਲਾਇਆ ਗਿਆ ਜੀ?
ਇੱਥੇ ਐਨਐਸਯੂ ਦਾ ਪ੍ਰਧਾਨ ਅਸੀਂ ਹਰ ਸਾਲ ਲਾਈਦਾ ਵਾ, ਉਹੀ ਪ੍ਰਧਾਨ ਅਸੀਂ ਲਾਣਾ ਸੀ।
ਤੇ ਲੱਗਦਾ ਨਹੀਂ ਵੀ ਕਿਸੇ ਦੂਜੇ ਸ਼- ਪਾਰਟੀਆਂ ਨੇ ਸ਼ਰਾਰਤ ਕੀਤੀ ਹੋਵੇ ਇਸ?
ਕੁਛ ਨਹੀਂ ਕਹਿ ਸਕਦੇ, ਸ਼ਰਾਰਤ ਕ- ਸਮਝ ਲਓ, ਜੋ ਮਰਜ਼ੀ ਸਮਝ ਲਓ। ਤੇ ਅਸੀਂ ਆਪਣੇ ਵੱਲੋਂ ਬਹੁਤ ਹੀ ਪੀਸਫੁਲੀ ਢੰਗ ਨਾਲ ਅ, ਸਾਰੇ ਸਾਡੇ ਯੂਥ ਦੇ ਮੁੰਡੇ ਇਕੱਠੇ ਹੋਏ, ਸਾਰੇ ਅਹੁਦੇਦਾਰ ਇਕੱਠੇ ਹੋਏ, ਠੀਕ ਹੈ ਜੀ। ਉੱਥੇ ਪੀਸਫੁਲੀ ਢੰਗ ਨਾਲ ਅਸੀਂ ਉਹਨੂੰ ਅਨਾਉਂਸ ਕਰਕੇ ਅਸੀਂ ਚਲੇ ਜਾਣਾ ਸੀ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਸੀ।
Mishappening.
ਨਹੀਂ ਨਹੀਂ, ਕੁਝ ਨਹੀਂ ਹੋਇਆ। ਉਹਨਾਂ ਨੂੰ ਪਿਆਰ ਪੀਸਫੁਲੀ ਸਮਝਾਤਾ ਸੀ, ਉਹ ਵੀ ਸਮਝ ਗਏ ਸੀ। ਉਹਨਾਂ ਦੇ ਜਿਹੜੇ ਯੂਥ ਦੇ ਪ੍ਰਧਾਨ ਸੀ, ਉਹਨਾਂ ਨੂੰ ਵੀ ਸਮਝ ਆ ਗਈ ਕਿ ਅੱਗੇ ਤੋਂ ਅਸੀਂ ਇਸ ਤਰ੍ਹਾਂ ਪ੍ਰੋਸੀਜਰ ਫੋਲੋ ਕਰਕੇ ਜਿਹੜੇ ਵੀ ਕੋਈ ਇਵੈਂਟ ਆਰਗੇਨਾਈਜ਼ ਕਰਨਾ।
ਸਰ, ਕਿੰਨੇ ਥਾਣੇ ਦਾ ਮਾਮਲਾ ਸੀ ਇਹ?
ਇਹ ਅੱਠ ਨੰਬਰ ਥਾਣੇ ਦਾ ਮਾ- ਮਾਮਲਾ ਸੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।